ਹਾਂਜੀ, ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇਸ ਟਾਈਮ ਖੜਾ ਹਾਂ ਜੀ ਟਾਂਡੇ ਤੋਂ ਹੁਸ਼ਿਆਰਪੁਰ ਰੋਡ ਦੇ ਉੱਤੇ ਪੈਂਦਾ ਇੱਕ ਛੋਟਾ ਜਿਹਾ ਅੱਡਾ ਸੀਕਰੀ। ਸੀਕਰੀ ਨਜ਼ਦੀਕ ਨਾ ਇੱਕ ਐਕਸੀਡੈਂਟ ਹੋਇਆ, ਤੁਸੀਂ ਦੇਖਿਓ ਸਾਰੇ ਜਾਣੇ। ਇੱਕ ਗੱਡੀ ਆ ਪਿੱਛੇ ਆ, ਇਹ ਅੱਗੇ ਆ। ਇਸ ਐਕਸੀਡੈਂਟ ਦੇ ਵਿੱਚ ਕਾਰਾਂ ਦਾ ਨੁਕਸਾਨ ਤਾਂ ਹੋਇਆ ਹੀ ਹੋਇਆ, ਪਰ ਚਾਲਕਾਂ ਦਾ ਨੁਕਸਾਨ ਕੀ ਹੋਇਆ ਇਸ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ। ਪਰ ਜਿਹੜਾ ਮੇਰਾ ਇਹ ਵੀਡੀਓ ਬਣਾਉਣ ਦਾ ਅਸਲੀ ਮਕਸਦ ਸੀਗਾ, ਉਹ ਤੁਹਾਨੂੰ ਕੁਝ ਹੋਰ ਚੀਜ਼ ਦਿਖਾਲਣ ਲਈ ਆ। ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ ਕਿ ਇਹ ਸੜਕ ਦੇ ਆਸੇ-ਪਾਸੇ ਕਿੰਨਾ ਕਿੰਨਾ ਘਾਹ ਚੜ੍ਹਿਆ ਹੋਇਆ ਆ, ਭੰਗ ਚੜ੍ਹੀ ਹੋਈ ਆ ਔਰ ਹੋਰ ਵੀ ਜੰਗਲੀ ਜਿਹੜੇ ਇਹਦੇ ਵਿੱਚ ਦਰਖਤ ਉੱਗੇ ਹੋਏ ਆ। ਔਰ ਇਹੀ ਜਿਹੜਾ ਅਸਲੀ ਕਾਰਨ ਆ 60 ਤੋਂ 70% ਐਕਸੀਡੈਂਟ ਦਾ ਆ। ਪਤਾ ਨਹੀਂ ਕਿਸ ਵੇਲੇ ਕਿਸ ਘਾਹ ਦੇ ਵਿੱਚੋਂ ਕੋਈ ਮੱਝ, ਕੋਈ ਜਾਨਵਰ ਇਹਦੇ ਵਿੱਚੋਂ ਨਿਕਲ ਆਵੇ ਤਾਂ ਉਹ ਜਾ ਰਹੀ ਗੱਡੀ ਨੂੰ, ਵਾਹਨ ਨੂੰ ਨੁਕਸਾਨ ਦੇ ਸਕਦਾ ਆ ਔਰ ਇਸ ਚਾਲਕ ਨੂੰ, ਜਿਹੜੇ ਉਹ ਗੱਡੀ ਦੇ ਚਾਲਕ ਹੋਣਗੇ, ਉਹਨੂੰ ਵੀ ਨੁਕਸਾਨ ਦੇ ਸਕਦਾ ਆ। ਖਾਸ ਤੌਰ ਤੇ ਮੋਟਰਸਾਈਕਲ ਵਗੈਰਾ, ਸਕੂਟਰ ਵਗੈਰਾ ਲਈ, ਉਹਨਾਂ ਲਈ ਇਹ ਖਤਰਨਾਕ ਹੈ। ਵੀਡੀਓ ਨੂੰ ਤੁਸੀਂ ਸਾਰੇ ਜਾਣੇ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਇਹ ਗੱਲ ਸਰਕਾਰ ਤੱਕ ਪਹੁੰਚ ਸਕੇ ਕਿ ਇਸ ਰੋਡ ਦੀ ਸਾਫ਼ ਸਫਾਈ ਕਰਾਈ ਜਾਵੇ, ਘਾਹ ਔਰ ਜਿਹੜੇ ਆਪਣੇ ਇੱਥੇ ਜੰਗਲੀ ਬੂਟੇ ਆ ਉਹਨਾਂ ਦੀ ਸਫਾਈ ਕਰਾਈ ਜਾਵੇ ਤਾਂ ਜੋ ਲੋਕਾਂ ਨੂੰ ਐਕਸੀਡੈਂਟ ਤੋਂ ਬਚਾਇਆ ਜਾ ਸਕੇ, ਤਾਂ ਇਸ ਐਕਸੀਡੈਂਟ ਵਰਗੇ ਕਿਸੇ ਦੇ ਹਾਲਾਤ ਨਾ ਹੋਣ। ਹੋ ਸਕਦਾ ਹੈ ਚਾਲਕ ਦਾ ਵੀ ਕੋਈ ਨੁਕਸਾਨ ਹੋਇਆ ਹੋਵੇ, ਪਰ ਮੇਰੀ ਤੁਹਾਨੂੰ ਇਹੀ ਬੇਨਤੀ ਆ ਕਿ ਤੁਸੀਂ ਇਸ ਵੀਡੀਓ ਨੂੰ ਸਰਕਾਰਾਂ ਤੱਕ ਸ਼ੇਅਰ ਕਰੋ ਤਾਂ ਜੋ ਇਸ ਰੋਡ ਦੀ ਸਫਾਈ ਹੋ ਸਕੇ ਤੇ ਕਿਸੇ ਦੀ ਜਾਨ ਮਾਲ ਦੇ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ। ਮੈਂ ਤੁਹਾਡਾ ਆਪਣਾ ਪਰਵਿੰਦਰ ਸਿੰਘ ਰਾਜਾ, ਟਾਂਡਾ ਅਰਬਨ ਹੁਸ਼ਿਆਰਪੁਰ ਤੋਂ। ਮਿਲਦੇ ਆ ਅਗਲੀ ਵੀਡੀਓ 'ਚ।